Nakodar ਦੇ ਵਿੱਚ ਇਹ ਪਹਿਲੀ ਵਾਰੀ ਚੀਜ਼ ਆਈ, ਟੋਟਲੀ hygienic ਜਿਹੜੀ ਆ ਭਾਈ ਨੇ ਰਸ ਪਿਆਈ ਆ। ਮੈਨੂੰ ਵੀ ਬੜੀ ਸਵਾਦ ਲੱਗੀ। ਜਿਵੇਂ ਅਸੀਂ ਗੰਨਾ ਟੇਸਟ ਕਰਦੇ ਆ, ਸੇਮ ਡਿਟੋ ਉਹੀ ਆਏਗੀ, ਉਹੀ ਟੇਸਟ ਆਏਗਾ। ਪਹਿਲੀ ਵਾਰੀ ਪ੍ਰੋਜੈਕਟ ਲੈ ਕੇ ਆਏ ਆ ਤੇ ਮੇਰੇ ਹਿਸਾਬ ਨਾਲ ਭਾਜੀ ਗਲਾਸ ਵੀ ਤੁਸੀਂ 100 ਰੁਪਏ ਦਾ ਦਿੰਦੇ ਹੋਣੇ ਆ।
ਆ ਦੇਖੋ, ਨਾਲ ਹੀ ਉਹ ਪੁਦੀਨਾ, ਅਦਰਕ, ਨਾਲ ਸਾਰਾ ਕੁਝ ਪਾ ਕੇ। ਨਹੀਂ ਜੀ ਨਹੀਂ, ਬਿਲਕੁਲ 20 ਰੁਪਏ ਨਾਰਮਲ ਰੇਟ।
ਭਾਜੀ ਤੁਸੀਂ ਲੋਕਾਂ ਨੂੰ ਮੈਂ ਕਹਿੰਦਾ ਕੋਈ
ਨਾ ਨਾ ਜੀ, ਨਾਰਮਲ ਰੇਟ 20 ਰੁਪਏ ਤੇ 30 ਰੁਪਏ ਬਸ, ਜ਼ਿਆਦਾ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਪੀ ਭਾਟੀਆ। ਜਿਵੇਂ ਗਰਮੀ ਸ਼ੁਰੂ ਹੋ ਗਈ ਆ, ਅਕਸਰ ਅਸੀਂ ਦੇਖਦੇ ਸੀ ਕਿ ਜੂਨ ਜੁਲਾਈ ਦੇ ਵਿੱਚ ਜਾ ਕੇ ਅਸੀਂ ਠੰਡੀਆਂ ਚੀਜ਼ਾਂ ਜਿਹੜੀਆਂ ਜ਼ਿਆਦਾ ਲੈਂਦੇ ਸੀਗੇ ਔਰ ਰਸ ਜਿਹੜੀ ਗੰਨੇ ਦੀ ਰਸ ਜਿਹੜੀ 365 ਦਿਨ ਜਿਹੜੀ ਚੱਲਦੀ ਰਹਿੰਦੀ ਆ ਔਰ ਅਸੀਂ ਸ਼ੁਰੂ ਤੋਂ ਹੀ ਰਸ ਜਿਹੜੀ ਪੀਂਦੇ ਆਏ ਆ। ਔਰ ਤੁਹਾਨੂੰ ਪਤਾ ਰਸ ਦੇ ਵੇਲਣੇ ਹੁੰਦੇ ਸੀਗੇ ਤੇ ਉਹਦੇ ਵਿੱਚ ਰਸ ਦੇ ਜਿਹੜਾ ਕੱਢਦੇ ਆ, ਲਾਈਵ ਜਿਹੜੀ ਰਸ ਕੱਢੀ ਜਾਂਦੀ ਆ ਔਰ ਨਾਲ ਨਾਲ ਬਰਫ਼ ਵੀ ਵਿੱਚ ਪਾਈ ਜਾਂਦੀ ਚੰਗੀ। ਤੇ ਗਰਮੀ ਦਾ ਜਿਹੜੇ ਦਿਨ ਸ਼ੁਰੂ ਹੋ ਗਏ ਆ, Nakodar ਦੇ ਵਿੱਚ ਇੱਕ ਨਵੀਂ ਚੀਜ਼ ਆਈ ਆ ਔਰ ਮੇਰਾ ਭਰਾ ਇੱਥੇ ਰਿੱਕੀ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਆ। ਇਹਨਾਂ ਨੇ ਮਸ਼ੀਨ ਲਾਈ ਆ, ਕਿਹੜੀ ਇਹ ਸਪੈਸ਼ਲ ਜਿਹੜੀ ਚੀਜ਼ ਲੈ ਕੇ ਆਏ ਆ। ਔਰ ਮੈਂ ਕਹਾਂਗਾ ਕੈਮਰਾਮੈਨ ਨੂੰ ਜਿਹੜਾ ਇੱਕ ਵਾਰੀ ਪਹਿਲਾਂ ਮਸ਼ੀਨ ਦਿਖਾਈ ਜਾਵੇ। ਔਰ ਤੁਸੀਂ ਦੇਖ ਸਕਦੇ ਆ ਕੋਈ ਆਲੇ ਦੁਆਲੇ ਕੋਈ ਖਲਾਰਾ ਨਹੀਂ ਹੈਗਾ। ਪਹਿਲੀ ਗੱਲ ਤਾਂ ਤੁਸੀਂ ਇਸ ਚੀਜ਼ ਨੂੰ ਦੇਖੋ, ਸਫਾਈ ਦੇਖੋ ਤੁਸੀਂ ਕਿੰਨੀ ਆ। ਔਰ ਇੱਥੇ ਲਿਖਿਆ ਹੋਇਆ ਵਾ ਬਿਨਾਂ ਬਰਫ਼ ਕੇ ਠੰਡਾ ਠੰਡਾ ਰਸ। ਇਹ ਕਿਵੇਂ ਹੋ ਸਕਦਾ ਹੈ ਪੋਸੀਬਲ? ਬਰਫ਼ ਹੀ ਨਹੀਂ ਹੋਏਗੀ ਇਹਦੇ ਵਿੱਚ, ਇਹ ਕਿਵੇਂ ਰਸ ਪਿਆਣਗੇ ਲੋਕਾਂ ਨੂੰ ਜੇ ਇਹਦੇ ਵਿੱਚ ਬਰਫ਼ ਹੀ ਨਹੀਂ ਹੈਗੀ? ਇਹ ਗਰਮ ਹੀ ਪਈ ਜਾਓਗੇ। ਰਿੱਕੀ ਭਾਜੀ, ਪਹਿਲਾਂ ਤਾਂ ਮੈਨੂੰ ਇੱਕ ਚੀਜ਼ ਦਾ ਸਵਾਲ ਦਾ ਜਵਾਬ ਦਿਓ।
ਹਾਂਜੀ।
ਤੁਸੀਂ ਲਿਖਿਆ ਹੋਇਆ ਇੱਥੇ ਬਿਨਾਂ ਬਰਫ਼ ਦੇ ਠੰਡਾ ਠੰਡਾ ਰਸ, ਠੰਡਾ ਕਿਵੇਂ?
ਬਿਲਕੁਲ ਜੀ। ਠੰਡਾ ਜੀ ਵਿੱਚੋਂ ਹੋ ਕੇ ਆਂਦਾ ਜੀ ਇਹਦੇ।
ਕਿਵੇਂ ਹੋ ਗਿਆ? ਕੋਈ ਮੰਤਰ ਲਾਇਆ ਇਹਦੇ ਵਿੱਚ ਭਾਜੀ ਤੁਸੀਂ?
ਆ ਜਾਓ।
ਮੈਂ ਦਿਖਾਣਾ ਚਾਹੁੰਦਾ ਹਾਂ ਕੈਮਰਾਮੈਨ ਲਾਈਵ ਜਿਹੜਾ ਤੁਹਾਨੂੰ ਦਿਖਾਉਣ ਲੱਗੇ ਆ। ਭਾਜੀ ਬਰਫ਼ ਵਿੱਚ ਤਾਂ ਹੈਗੀ ਆ ਬਰਫ਼, ਤੁਸੀਂ ਕਹੀ ਨਾ ਬਰਫ਼ ਹੈ ਨਹੀਂ।
ਬਰਫ਼ ਆ ਵਿੱਚ, ਯਾਨੀ ਕਿ ਇਹ ਪਾਈਪ ਆ ਠੰਡੇ ਆ।
ਹਾਂਜੀ,
ਆਹ ਦੇਖੋ, ਮਾਈਨਸ 16 ਡਿਗਰੀ ਤੇ ਚੱਲਦਾ ਪਿਆ,
ਮੈਂ ਦਰਸ਼ਕਾਂ ਨੂੰ ਇੱਕ ਚੀਜ਼ ਦਿਖਾਣਾ ਚਾਹ ਰਿਹਾ ਹਾਂ, 16 ਡਿਗਰੀ ਜਿਹੜਾ ਮਾਈਨਸ ਜਿਹੜਾ ਟੈਂਪਰੇਚਰ ਭਾਜੀ, 16 ਡਿਗਰੀ ਮਾਈਨਸ, ਇਹਦਾ ਮਤਲਬ ਤਾਂ ਇਹ ਪਤਾ ਨਹੀਂ ਕਿੰਨੀ ਕੁ ਚਿਲਡ ਕਰਦੀ।
ਮਾਈਨਸ ਵਿੱਚ। ਗਰਮ ਗੰਨਾ ਪਾਓ, ਠੰਡਾ ਹੋ ਕੇ ਆਊਗਾ।
ਹਾਂਜੀ, ਪੂਰਾ ਚਿਲਡ ਹੋਏਗਾ ਭਾਜੀ। ਮੈਂ ਕਹਾਂਗਾ ਇੱਕ ਵਾਰੀ ਤੁਸੀਂ ਲਾਈਵ ਜ਼ਰੂਰ ਬਣਾਓ ਇਹਨੂੰ। ਔਰ ਮੈਂ ਦਰਸ਼ਕਾਂ ਨੂੰ ਦਿਖਾ ਰਿਹਾ, ਇਹ ਜਿਹੜੀ ਰਿੱਕੀ ਜੀ ਨੇ ਦਿਖਾਈ ਆ, ਬਰਫ਼ ਜਿਹੜੀ ਆ ਉੱਪਰ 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 ਹੀ ਰੱਖੀ ਆ, ਉਹ ਵੀ ਸਿਰਫ ਜਿਹੜੀ ਆ ਪਾਈਪ ਜਿਹੜੇ ਉਹਨਾਂ ਨੂੰ ਠੰਡਾ ਰੱਖ ਸਕੇ। ਔਰ ਇਹਦੀ ਪਾਈਪ ਜਿਹੜੀ ਰਸ ਆ ਉਹ ਬਕਾਇਦਾ ਲਾਈਵ ਜਿਹੜੀ ਇਹੀ ਦਿਖਾਣ ਤੁਹਾਨੂੰ ਜਾ ਰਹੇ ਆ, ਪਾਈਪਾਂ ਦੇ ਵਿੱਚੋਂ ਹੋ ਕੇ ਆਏਗੀ।
ਹਾਂਜੀ, ਇਹਦੇ ਵਿੱਚੋਂ ਆਉਂਦੀ।
ਇਹ ਭਾਜੀ ਇੱਕ ਚੀਜ਼ ਤੇ ਮੈਂ ਹੁਣ ਆ ਰਿਹਾ, ਅਸੀਂ ਬਚਪਨ ਤੋਂ ਰਸ ਪੀਂਦੇ ਆਏ ਆ, ਬਰਫ਼ ਵੀ ਪੀਂਦੇ ਆਏ ਆ ਅਸੀਂ।
ਹਾਂਜੀ ਹਾਂਜੀ ਹਾਂਜੀ, ਬਰਫ਼ ਹੀ ਪੀਂਦੇ ਆਏ ਤੁਸੀਂ, ਇਹਦੇ ਵਿੱਚ ਕੋਈ ਬਰਫ਼ ਨਹੀਂ, ਬਿਨਾਂ ਹਾਂਜੀ ਹਾਂਜੀ, ਤੋਂ ਆ ਇਹ, ਬਿਨਾਂ ਬਰਫ਼ ਤੋਂ ਆ।
ਰਸ ਦਾ। ਅੱਛਾ ਜੀ,
ਪਿਓਰ ਪਿਓਰ ਤੁਹਾਡੇ ਕੱਢ ਕੇ ਦਿਖਾਵਾਂਗੇ, ਦੇਖੋ ਤੁਹਾਨੂੰ ਉਹ ਨਹੀਂ ਦਿਖਾਉਂਦੇ।
ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਦੇਖੋ ਤੁਸੀਂ ਤਸਵੀਰਾਂ, ਗੰਨੇ ਭਾਜੀ ਨੇ ਚੱਕ ਲਏ ਆ ਔਰ ਉਹ ਜਿਹੜਾ ਗੰਨੇ ਇਹਨਾਂ ਨੇ ਚੱਕ ਲਏ ਆ ਔਰ ਲਾਈਵ ਜਿਹੜੀ ਆ ਰਸ ਇੱਥੇ ਨਿਕਲੇਗੀ। ਔਰ ਭਾਜੀ ਇਹ ਕੋਈ ਵੇਲਣਾ, ਉਹ ਕਿਆ ਬਾਤ ਹੈ। ਆਹ ਤੁਸੀਂ ਦੇਖ ਸਕਦੇ ਆ, ਆਹ ਚੀਜ਼ ਲਾਈਵ ਜਿਹੜੀ ਦਿਖਾ ਰਹੇ ਆ।
ਜਿਹੜੀ ਇਹਦੀ ਛਾਨਣੀ ਆ, ਬਿਲਕੁਲ ਕਤਰਾ ਇੱਕ ਨਿੱਕਾ ਜਿਹਾ ਵਿੱਚ ਨਹੀਂ ਜਾਊਗਾ।
ਹਾਂਜੀ, ਪੂਰੀ ਪੂਰੀ ਐਨ ਜਿਹੜੀ ਓਕੇ, ਬਹੁਤ ਜਿਹੜੀ ਵਧੀਆ ਤੁਸੀਂ ਲਾਈਵ ਜਿਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਆ।
ਹਾਂਜੀ,
ਗੰਨੇ ਦੀ ਰਸ ਆ ਔਰ ਕੋਈ ਨਾਲ ਇੱਥੇ ਭਾਜੀ ਮੈਂ ਦੇਖ ਰਿਹਾ ਸਫਾਈ ਵੀ ਪੂਰੀ ਆ। ਇਹਦਾ ਜਿਹੜਾ ਸਾਰਾ ਇਹਦਾ ਗੰਨੇ ਦਾ ਜਿਹੜੀ ਵੇਸਟਿੰਗ ਆ ਉਹ ਕਿੱਥੇ ਜਾਂਦੀ ਭਾਜੀ?
ਵਿੱਚ ਸਟੋਰ ਹੋਏਗੀ ਔਰ ਜੇ ਗਲਾਸ ਦੇ ਵਿੱਚ ਤਾਂ ਨਹੀਂ ਭਾਜੀ ਆਏਗੀ?
ਨਹੀਂ ਨਹੀਂ, ਬਿਲਕੁਲ ਨਹੀਂ।
ਅੱਛਾ ਜੀ, ਔਰ ਮੈਂ ਤੁਹਾਨੂੰ ਦਿਖਾ ਸਕਦਾ, ਇਹ ਬਹੁਤ ਹੀ ਜਿਹੜਾ ਭਾਜੀ ਪਹਿਲੀ ਵਾਰੀ ਪ੍ਰੋਜੈਕਟ ਲੈ ਕੇ ਆਏ ਆ।
ਆਹ ਦੇਖੋ, ਨਾਲ ਹੀ ਉਹ ਪਤੀਲਾ ਉਹਦਾ ਨਾਲ ਸਾਰਾ ਕੁਝ ਪਾ
ਤੇ ਮੇਰੇ ਹਿਸਾਬ ਨਾਲ ਭਾਜੀ ਗਲਾਸ ਵੀ ਤੁਸੀਂ 100 ਰੁਪਏ ਦਾ ਦਿੰਦੇ ਹੋਣੇ ਆ।
ਨਹੀਂ ਜੀ ਨਹੀਂ, ਬਿਲਕੁਲ 20 ਰੁਪਏ ਨਾਰਮਲ ਰੇਟ।
ਭਾਜੀ ਤੁਸੀਂ ਲੋਕਾਂ ਨੂੰ ਮੈਂ ਕਹਿੰਦਾ ਕੋਈ
ਨਾ ਨਾ ਜੀ, ਨਾਰਮਲ ਰੇਟ 20 ਰੁਪਏ ਤੇ 30 ਰੁਪਏ ਬਸ, ਜ਼ਿਆਦਾ ਨਹੀਂ।
ਕਿਆ ਬਾਤ ਹੈ। ਮੈਂ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦੇਵਾਂ, ਰੇਟ ਬਹੁਤ ਜਾਇਜ਼ ਰੱਖਿਆ ਭਾਜੀ ਨੇ, 20 ਰੁਪਏ। ਨਵੇਂ ਬੰਦੇ ਨੂੰ ਹੁੰਦਾ ਆ ਵੀ ਚਲੋ ਨਵੀਂ ਚੀਜ਼ ਲਾਈ ਆ, ਅਸੀਂ ਫਟਾਫਟ ਪੈਸੇ ਕਮਾ ਲਈਏ।
ਆ ਲਓ ਜੀ, ਆ 20 ਦਾ ਆ, ਆ 20 ਦਾ, ਆ 30 ਦਾ ਆ ਜੀ ਵੱਡਾ।
ਅੱਛਾ ਜੀ,
ਤੁਹਾਡੇ ਸਾਹਮਣੇ ਕੱਢ ਕੇ ਦਿਖਾਵਾਂਗੇ ਹੁਣ।
ਵਾਹ ਜੀ ਵਾਹ।
ਦੱਬਿਆ ਜੀ, ਇਹਦੇ ਵਿੱਚ ਆ ਜਾਣਾ। ਆ ਦੇਖੋ, ਬੜਾ ਦੱਬਿਆ।
ਭਾਜੀ ਕੋਈ ਖੰਡ ਖੁੰਡ ਵੀ ਲਾਈ ਹੋਣੀ ਨਾਲ ਤੁਸੀਂ ਮਸ਼ੀਨ?
ਨਾ ਨਾ, ਕੋਈ ਖੰਡ ਨਹੀਂ ਜੀ, ਇਹ ਨੈਚੁਰਲ ਗੰਨਾ ਹੈ, hygienic.
ਅੱਛਾ ਜੀ, hygienic ਜਿਹੜੀ ਚੀਜ਼ ਤੁਸੀਂ ਲੋਕਾਂ ਨੂੰ ਜਿਹੜੀ ਰਸ ਪਿਆ ਰਹੇ ਹੋ।
ਆ ਲਓ ਜੀ, ਘਰ ਦਾ ਬਣਿਆ ਹੋਇਆ ਨਮਕ, ਇਹਦੇ ਵਿੱਚ ਕਾਲੀ ਮਿਰਚ, ਭੁੱਜਾ ਹੋਇਆ ਜੀਰਾ ਤੇ ਕਾਲਾ ਨਮਕ।
ਅੱਛਾ ਜੀ, ਅੱਛਾ ਜੀ ਜੀ,
ਆ ਲਓ ਜੀ, ਆ ਲਓ, ਕਰਤਾ ਜੀ, ਹੋ ਗਿਆ ਤਿਆਰ।
ਵਾਹ ਜੀ ਵਾਹ। ਭਾਜੀ 2 ਮਿੰਟ ਵੀ ਨਹੀਂ ਲੱਗੇ ਇੱਥੇ ਤਾਂ।
ਮੈਂ ਕਿਹਾ ਜੀ ਸਕਿੰਟ ਵੀ ਨਹੀਂ ਲੱਗੇ ਇਹ ਚ ਤਾਂ। ਆ ਲਓ, ਪੀ ਕੇ ਦੇਖੋ, ਟੇਸਟ ਕਰੋ ਹੁਣ ਬਿਨਾਂ ਬਰਫ਼ ਤੋਂ।
ਮੈਂ ਇੱਕ ਵਾਰੀ ਟੇਸਟ ਕਰ ਰਿਹਾ, ਮੈਂ ਇੱਕ ਵਾਰੀ ਇੱਕ ਚੀਜ਼ ਤੁਹਾਨੂੰ ਦੱਸ ਰਿਹਾ, ਜਿਹੜਾ ਟੈਂਪਰੇਚਰ ਹੈ ਇੱਥੇ -16 ਡਿਗਰੀ ਭਾਈ ਨੂੰ ਦੱਸਿਆ ਸੀਗਾ, ਮੈਨੂੰ ਲੱਗ ਰਿਹਾ ਗਲਾਸ ਦੇ ਵਿੱਚ ਪੂਰੀ ਤਰ੍ਹਾਂ ਇਹ ਚਿਲਡ ਆ। ਔਰ ਮੈਂ ਪੀ ਕੇ ਵੀ ਦੱਸਣਾ ਚਾਹੁੰਦਾ ਮੈਂ ਕਿਵੇਂ ਦਾ ਟੇਸਟ ਆ। ਪੂਰਾ ਭਾਜੀ ਫਰੈਸ਼ ਜੂਸ ਆ, ਬਹੁਤ ਜ਼ਿਆਦਾ ਫਰੈਸ਼ ਆ ਭਾਜੀ।
ਬਿਲਕੁਲ ਪਿਓਰ ਪਿਓਰ ਹੈ ਜੀ, ਜਿੱਦਾਂ ਆਪਾਂ ਗੰਨਾ ਚੂਪਦੇ ਆ ਉਹੀ ਟੇਸਟ ਹੈ।
ਜਿਵੇਂ ਜਿਵੇਂ ਅਸੀਂ ਗੰਨਾ ਚੂਪਦੇ ਆ, 101% ਟੇਸਟ ਉਹੀ ਆ ਰਿਹਾ। ਮੈਂ ਚੈਲੰਜ ਕਰਦਾ ਭਾਈ ਨੇ ਜਿਹੜੀ ਚੀਜ਼ ਆਪਣੇ ਮੂੰਹੋਂ ਕਹੀ ਆ ਉਹ ਬਕਾਇਦਾ ਉਹੀ ਆ।
ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ hygienic ਹੈ ਜੀ, ਹੈਲਦੀ ਜੂਸ ਹੈ, ਹੈਲਦੀ, ਜਿਹਨੂੰ ਹੈਲਦੀ ਕਹੀਏ, ਕੋਈ ਨੁਕਸਾਨ ਨਹੀਂ ਇਹਦਾ।
ਮੈਂ ਇੱਥੇ Nakodar ਦੇ ਆਲੇ ਦੁਆਲੇ ਜਿੰਨੇ ਵੀ ਦਰਸ਼ਕ ਆ ਸਾਡੇ, ਜਿੰਨੇ ਵੀ ਸਾਡੇ ਇਸ ਚੈਨਲ ਨੂੰ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਾਂਗਾ। ਇਹ Nakodar ਦੀ ਸ਼ੰਕਰ ਰੋਡ ਹੈ, ਬੱਸ ਸਟੈਂਡ ਦੀ ਬੈਕ ਸਾਈਡ, ਜਿੱਥੇ ਕਿ ਤੁਹਾਨੂੰ ਪਤਾ ਬੁੱਕ ਸ਼ਾਪ ਹੈਗੀ ਆ, Raj book centre, college book centre, Dussehra ground ਹੈ ਇੱਥੇ ਨਜ਼ਦੀਕ, ਉਹਦੇ ਬਿਲਕੁਲ ਕੋਲ ਭਾਜੀ ਨੇ ਆਪਣਾ ਜਿਹੜਾ ਸਟਾਲ ਲਾਇਆ ਵਾ। ਸਾਰਿਆਂ ਨੂੰ ਬੇਨਤੀ ਆ, ਇਹ ਛੋਟਾ ਭਰਾ ਆ ਆਪਣਾ, ਇਹਨੂੰ ਸਾਰਿਆਂ ਨੇ ਪਿਆਰ ਦੇਣਾ, ਇਥੋਂ ਸ਼ੇਅਰ ਕਰਨਾ ਵੀਡੀਓ ਨੂੰ ਵੱਧ ਤੋਂ ਵੱਧ। Nakodar ਦੇ ਵਿੱਚ ਇਹ ਪਹਿਲੀ ਵਾਰੀ ਚੀਜ਼ ਆਈ ਟੋਟਲੀ hygienic ਜਿਹੜੀ ਆ ਭਾਜੀ ਨੇ ਰਸ ਪਿਆਈ ਆ, ਮੈਨੂੰ ਵੀ ਬੜੀ ਸਵਾਦ ਲੱਗੀ। ਜਿਵੇਂ ਅਸੀਂ ਗੰਨੇ ਨੂੰ ਕਰਦੇ ਆ, ਟੇਸਟ ਕਰਦੇ ਆ, ਸੇਮ ਡਿਟੋ ਉਹੀ ਆਏਗੀ, ਉਹੀ ਟੇਸਟ ਆਏਗਾ। ਔਰ ਨਾ ਭਾਜੀ ਨੇ ਇਹਦੇ ਵਿੱਚ ਕੋਈ ਖੰਡ ਪਾਈ ਆ ਔਰ ਨਾ ਹੀ ਕੋਈ ਪਾਣੀ ਪਾਇਆ ਔਰ ਨਾ ਹੀ ਬਰਫ਼ ਪਾਈ ਆ। ਵੱਡੀ ਗੱਲ ਜਿਹੜੀ ਬਰਫ਼ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਅਕਸਰ ਅਸੀਂ ਦੇਖਦੇ ਆ ਕੋਈ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਉਂਦਾ ਆ, ਉਹ ਸੋਚਦਾ ਸੀ ਰੁਪਈਏ ਕਮਾਉਣੇ ਆ, ਘੱਟੋ ਘੱਟ 50 ਰੁਪਏ ਦਾ ਗਲਾਸ, 100 ਰੁਪਏ ਦਾ ਗਲਾਸ ਤਾਂ ਦਈਏ, ਸਾਡੇ ਪੈਸੇ ਜਿਹੜੇ ਜਲਦੀ ਜਲਦੀ ਪੂਰੇ ਹੋਣਗੇ। ਪਰ ਭਾਜੀ ਨੇ ਕਿਹਾ ਵੀ 20 ਰੁਪਏ ਦਾ ਔਰ 30 ਰੁਪਏ ਦਾ ਸਿਰਫ ਗਲਾਸ। ਪਹਿਲੀ ਵਾਰੀ ਭਾਜੀ ਜਿਹੜੀ Nakodar ਦੇ ਵਿੱਚ ਇਹ ਚੀਜ਼ ਲੈ ਕੇ ਆਏ ਆ। ਗਰਮੀ ਦੇ ਦਿਨ ਸ਼ੁਰੂ ਹੋ ਗਏ ਆ ਔਰ ਇਹ ਕੋਲਡ ਡਰਿੰਕ ਨੂੰ ਛੱਡ ਕੇ ਇਹ ਚੀਜ਼ਾਂ ਜ਼ਰੂਰ ਜਿਹੜੀਆਂ ਜੁਆਇਨ ਕਰੋ ਆਪਣੀ ਲਾਈਫ ਦੇ ਵਿੱਚ। ਇਹ ਆਪਣੇ ਇੱਕ ਜ਼ਿੰਦਗੀ ਦਾ ਅਨਮੋਲ ਰਤਨ ਹੈ, ਗੰਨੇ ਦਾ ਰਸ, ਸੰਤਰੇ ਦਾ ਜੂਸ। ਇਹ ਭਾਜੀ ਕੋਲ ਵਾਰੀ ਮੈਂ ਭਾਜੀ ਨੂੰ ਕਹਾਂਗਾ, ਇੱਕ ਰਿਕੁਐਸਟ ਕਰਾਂਗਾ, ਭਾਜੀ ਗੰਨੇ ਤੋਂ ਇਲਾਵਾ ਵੀ ਕੋਈ ਹੋਰ ਜੂਸ ਇਹਦੇ ਵਿੱਚ ਕੱਢੂ?
ਨਹੀਂ ਨਹੀਂ, ਇਹ 'ਚ ਸਿਰਫ ਗੰਨੇ ਦਾ ਹੁੰਦਾ ਜੀ।
ਅੱਛਾ ਜੀ,
ਉਹ ਵੀ ਆਪਾਂ ਹੌਲੀ ਹੌਲੀ ਸ਼ੁਰੂ ਕਰਾਂਗੇ। ਹੁਣ ਨਵੀਆਂ ਮਸ਼ੀਨਾਂ ਇਹਦੀਆਂ ਹੋਰ ਵੀ ਆ ਗਈਆਂ, ਉਹ 'ਚ ਮਿਕਸ ਜੂਸ, ਆਈਸਕ੍ਰੀਮ ਵਗੈਰਾ ਜੋ ਵੀ ਆਪਾਂ ਕਰਨਾ ਕਰਾਂਗੇ ਸ਼ੁਰੂ ਹੌਲੀ।
ਜਿਵੇਂ ਕਸਟਮਰ ਦਾ ਮਾਹੌਲ ਹੋਏਗਾ ਉਸ ਚੀਜ਼ ਨੂੰ ਅਪਡੇਟ ਕਰੂੰਗੇ।
ਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕਸਟਮਰ ਖੁਸ਼ ਹੋਣਾ ਚਾਹੀਦਾ ਸਾਡਾ।
ਤੇ ਰਿੱਕੀ ਭਾਜੀ, ਤੁਸੀਂ ਮੈਂ ਇੱਕ ਵਾਰੀ ਆਪਣੇ ਜਿੰਨੇ ਵੀ ਦਰਸ਼ਕ ਦੇਖ ਰਹੇ ਆ ਇਸ ਵੀਡੀਓ ਨੂੰ, ਤੁਸੀਂ ਵੀ ਇੱਕ ਵਾਰੀ ਜ਼ਰੂਰ ਬੇਨਤੀ ਕਰੋ ਔਰ ਐਡਰੈਸ ਜਿਹੜੀ ਲੋਕੇਸ਼ਨ ਤੁਸੀਂ ਖੁਦ ਦੱਸ ਦਿਓ।
ਹਾਂਜੀ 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 ਹਾਂਜੀ, ਸ਼ੰਕਰ ਰੋਡ ਹੈ ਜੀ, ਦੁਸ਼ਹਿਰਾ ਗਰਾਊਂਡ ਦੇ ਕੋਲ ਹੈ ਬਿਲਕੁਲ, back side bus stand back side ਆ ਜਾਓ ਤੇ Raj Book Centre, College Book Centre, Gupta, ਸਾਰੇ ਬੁੱਕ ਸੈਂਟਰ ਦੇ ਨਾਲ ਹੀ ਆਪਣਾ ਬਿਲਕੁਲ ਸਾਹਮਣੇ ਖੁੱਲਾ ਹੋਇਆ ਜੀ। ਆਓ, ਇੱਕ ਵਾਰੀ ਮੌਕਾ ਦਿਓ, ਆ ਕੇ ਪੀ ਕੇ ਦੇਖੋ, ਟੇਸਟ ਕਰੋ, ਬਿਲਕੁਲ hygienic ਹੈ ਜੀ ਇਹ, ਬਿਲਕੁਲ hygienic ਜਿਹਨੂੰ ਕਹਿੰਦੇ, ਹੈਲਦੀ ਜੂਸ ਹੈ ਜੀ, ਬਿਲਕੁਲ ਸਿਹਤ ਵਾਲਾ, ਸਿਹਤ ਵਧੀਆ ਬਣਦੀ ਹੈ ਇਹਨਾਂ।
ਭਾਜੀ, Nakodar ਵਾਸੀਆਂ ਨੂੰ ਇੱਕ ਮੈਸੇਜ ਜ਼ਰੂਰ ਦਿਓ ਤਾਂ ਕਿ ਜਿਹੜੇ ਲੋਕੀ ਅੱਜ ਤੱਕ ਜਿਹੜੀ ਖੰਡ ਔਰ ਪਾਣੀ ਪੀਂਦੇ ਆਏ ਆ, ਅਕਸਰ ਕਿਤੇ ਬਾਹਰ ਵੀ ਪੀਂਦੇ ਆ ਅਸੀਂ, ਉਹ ਬਰਫ਼ ਬਰਫ਼ ਵੀ ਜ਼ਿਆਦਾ ਪਾ ਕੇ ਦਿੰਦੇ।
ਕਹਿੰਦੇ ਵੀ ਮਿੱਠਾ ਕਰਦੇ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਐਨ ਸਫਾਈ ਵਾਲਾ ਆਪਣਾ ਸੌਦਾ। ਦੇਖੋ ਆ ਕੇ ਆਪ ਥੋੜਾ ਜਿਹਾ ਦੇਖੋ ਆ ਕੇ, ਫਿਰ ਤੁਹਾਨੂੰ ਪਤਾ ਲੱਗੇਗਾ।
ਇੱਥੇ ਇੱਕ ਚੀਜ਼ ਹੁੰਦੀ ਆ, ਜਿਵੇਂ ਭਾਜੀ ਨੇ ਕਿਹਾ ਵੀ ਇੱਥੇ ਆ ਕੇ ਇੱਕ ਵਾਰੀ ਟਰਾਈ ਕਰੋ। ਮੈਂ ਵੀ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਵਾਸੀ Nakodar ਦੇ ਆਲੇ ਦੁਆਲੇ ਜਿੰਨੇ ਵੀ ਪਿੰਡ ਆ, ਭੈਣ ਭਰਾ ਇੱਥੇ ਰਹਿੰਦੇ ਆ, ਇਸ ਵੀਰ ਨੂੰ ਪਿਆਰ ਦਿਓ ਔਰ ਇੱਥੇ ਆਓ, ਵਿਜ਼ਿਟ ਕਰੋ ਔਰ ਇੱਕ ਵਾਰੀ ਟੇਸਟ ਜ਼ਰੂਰ ਕਰੋ। RB India TV News ਤੇ ਤੁਸੀਂ ਸਾਰੀ ਵੀਡੀਓ ਦੇਖ ਰਹੇ ਹੋ, ਵੱਧ ਤੋਂ ਵੱਧ ਸਾਰਿਆਂ ਨੇ ਸ਼ੇਅਰ ਵੀ ਕਰਨਾ ਹੈ। ਧੰਨਵਾਦ ਤੁਹਾਡਾ।